ਬਿਰਤਾਂ ਹੁੰਦੀਆਂ ਨੇ, ਇਨਸਾਨ ਦਾ ਸੁਭਾਅ ਵੱਖੋ ਵੱਖਰਾ ਹੁੰਦਾ ਹੈ, ਹਰ ਬੰਦੇ ਦਾ ਸੁਭਾਅ ਹੈ ਉਹ ਜਿਹੜਾ ਵੱਖਰਾ ਵੱਖਰਾ ਹੁੰਦਾ ਹੈ। ਤੇ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਗੋਰਖਨਾਥ ਜਾਂਦੇ ਨੇ, ਉਹਨਾਂ ਜੋਗੀਆਂ ਦੇ ਨਾਲ, ਨਾਥਾਂ ਦੇ ਨਾਲ ਇਹਨਾਂ ਦਾ ਵਾਹ ਵਾਸਤਾ ਪੈਂਦਾ, ਇਹਨਾਂ ਦਾ ਮਿਲਾਪ ਹੁੰਦਾ ਆ। ਤੇ ਪਾਤਸ਼ਾਹ ਜੀ ਕਹਿੰਦੇ, ਭਾਈ ਤੁਹਾਨੂੰ ਚਾਹੀਦਾ ਸੀ ਵੀ ਇਹ ਭੋਲੇ ਭਾਲੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਚਾਨਣ ਹੁੰਦਾ, ਇਹਨਾਂ ਵਿਚਾਰਿਆਂ ਦੀ ਜ਼ਿੰਦਗੀ ਸਵਰ ਜਾਂਦੀ। ਤੇ ਪਾਤਸ਼ਾਹ ਜੀ ਕਹਿੰਦੇ, ਜੋਗੀ ਜੁਗਤ ਨਾ ਜਾਣੈ ਅੰਧ। ਹੁਣ ਜਿਹੜੀ ਜੁਗਤ ਦੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੱਲ ਕੀਤੀ, ਬਾਣੀ ਤੇ ਹਰ ਕੋਈ ਬੰਦਾ ਪੜ੍ਹਦਾ ਆ, ਗੁਰਬਾਣੀ ਨੂੰ ਹਰ ਕੋਈ ਬੰਦਾ ਸੁਣਦਾ ਆ। ਮੈਂ ਬੇਨਤੀ ਕੀਤੀ, ਬੜੇ ਬੰਦੇ ਨੇ ਜਿਹੜੇ ਗੁਰੂ ਘਰ ਰੋਜ਼ਾਨਾ ਆਉਂਦੇ ਨੇ ਪਰ ਜੀਵਨ ਹਜੇ ਤੱਕ ਨਹੀਂ ਬਦਲਿਆ। ਕਿਉਂ ਨਹੀਂ ਬਦਲਿਆ? ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭਾਈ ਤੁਸੀਂ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ। ਜਿਹੜਾ ਬੰਦਾ ਆਪਣੇ ਆਪ ਨੂੰ ਬਦਲਣਾ ਚਾਹਵੇਗਾ ਉਹ ਜ਼ਰੂਰ ਬਦਲਦਾ ਆ, ਉਹਦੀ ਜ਼ਿੰਦਗੀ ਸਵਰ ਜਾਂਦੀ ਹੈ, ਉਹਦੀ ਲਾਈਫ ਚੇਂਜ ਹੋ ਜਾਂਦੀ ਹੈ। ਪਰ ਤੁਹਾਡੇ ਤੇ ਹੈ, ਜੋ ਤੁਸੀਂ ਕਰਨਾ ਚਾਹੁੰਦੇ ਹੋ ਉਹੋ ਜਿਹਾ ਤੁਸੀਂ ਕਰ ਸਕਦੇ ਹੋ। ਪਾਤਸ਼ਾਹ ਜੀ ਕਹਿੰਦੇ, ਜੋਗੀ ਜੁਗਤ ਨਾ ਜਾਣੈ ਅੰਧ। ਜੁਗਤ ਨਹੀਂ ਹੈ, ਤੁਸੀਂ ਕਾਜੀ ਦੇ ਕੋਲ ਜਾਓ ਇਹਨੂੰ ਵੀ ਜੁਗਤ ਨਹੀਂ ਹੈ, ਤੁਸੀਂ ਮੁਲਾਂ ਦੇ ਕੋਲ ਜਾਓ ਜੁਗਤ ਨਹੀਂ ਹੈ। ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਧ। ਇਹ ਧਰਮ ਦੀ ਪੜਚੋਲ ਹੋਈ। ਧਰਮ ਨੂੰ ਰੱਖਿਆ ਗਿਆ ਸੀ ਕਾਜ਼ੀਆਂ ਦੇ ਸਿਰ ਤੇ, ਮੁਲਾਂ ਦੇ ਸਿਰ ਤੇ, ਪੰਡਤਾਂ ਦੇ ਸਿਰ ਤੇ, ਤੇ ਉਹਨਾਂ ਕਾਜ਼ੀਆਂ ਨੇ, ਉਹਨਾਂ ਮੁਲਾਂ ਨੇ ਸਾਡੇ ਧਰਮ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਐਸੀ ਧੁੰਦ ਵਾੜੀ ਜਿਹੜੀ ਧੁੰਦ ਦੇ ਵਿੱਚੋਂ ਅਸੀਂ ਕਦੇ ਨਿਕਲ ਹੀ ਨਹੀਂ ਸਕੇ। ਜਿਹੜਾ ਵੀ ਉਹਨਾਂ ਨੇ ਹੁਕਮ ਕੀਤਾ, ਕਾਜ਼ੀ ਨੇ ਕਿਹਾ ਵੀ ਆਹ ਗੱਲ ਕਰਨੀ ਹੈ, ਸਵੇਰ ਹੁੰਦਿਆਂ ਤੁਸੀਂ ਸੂਰਜ ਨੂੰ ਪਾਣੀ ਦਿਆ ਕਰੋ। ਇਹ ਉਸ ਸਮੇਂ ਦੀ ਧਰਮ ਦੀ ਪੜਚੋਲ ਹੋ ਰਹੀ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਦੱਸਿਆ, ਤੇ ਇਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਚਾਰ ਨੂੰ, ਉਹਨਾਂ ਦੇ ਇਤਿਹਾਸ ਨੂੰ ਬੜੇ ਸੋਹਣੇ ਲਫ਼ਜ਼ਾਂ ਦੇ ਵਿੱਚ, ਬੜੇ ਸੋਹਣੇ ਸ਼ਬਦਾਂ ਦੇ ਵਿੱਚ ਭਾਈ ਗੁਰਦਾਸ ਜੀ ਸਾਨੂੰ ਚੇਤੇ ਕਰਾਉਂਦੇ ਨੇ ਕਿ ਤੁਸੀਂ ਗੁਰੂ ਨਾਨਕ ਦੇ ਸਿੱਖ ਹੋ, ਕੇਵਲ ਤੇ ਕੇਵਲ ਗੁਰੂ ਨਾਨਕ ਦੇ ਸਿੱਖ ਬਣ ਕੇ ਰਹਿ ਜਾਇਓ, ਤੁਹਾਨੂੰ ਜ਼ਿੰਦਗੀ ਦੇ ਵਿੱਚ ਕੋਈ ਵੀ ਘਾਟ ਨਹੀਂ ਹੋ ਸਕਦੀ। ਦੁਨੀਆ ਦਾ ਹਰ ਸੁੱਖ ਤੁਹਾਡੀ ਝੋਲੀ ਦੇ ਵਿੱਚ ਪੈ ਸਕਦਾ ਹੈ। ਤੁਸੀਂ ਗੁਰੂ ਦੇ ਸਿੱਖ ਬਣ ਜਾਓ, ਤੁਸੀਂ ਗੁਰੂ ਦੀ ਬਾਣੀ ਨੂੰ ਪੜ੍ਹ ਲਓ, ਗੁਰਬਾਣੀ ਦੇ ਨਾਲ ਜੁੜਿਓ। ਪਾਤਸ਼ਾਹ ਜੀ ਕਹਿੰਦੇ, ਤੀਨੇ ਉਜਾੜੇ ਕਾ ਬੰਧ। ਕਹਿੰਦੇ ਹੁਣ ਇਹ ਜਿਹੜੇ ਤਿੰਨੇ ਬੰਦੇ ਨੇ ਨਾ, ਇੱਕ ਤੇ ਜੋਗੀ ਹੋ ਗਿਆ, ਇੱਕ ਕਾਜੀ ਹੋ ਗਿਆ, ਇੱਕ ਪੰਡਤ ਹੋ ਗਿਆ। ਇਹ ਤਿੰਨੇ ਬੰਦਿਆਂ ਨੇ ਧਰਮ ਦੇ ਵਿੱਚ ਐਸੀ ਪ੍ਰਥਾ ਚਲਾਈ, ਧਰਮ ਦੇ ਲੋਕਾਂ ਨੂੰ ਜਿਵੇਂ ਇਹ ਕਹਿੰਦੇ ਸੀ ਉਵੇਂ ਧਰਮ ਦੇ ਲੋਕ ਭੋਲੇ ਭਾਲੇ ਲੋਕ ਸੀ। ਕਿਉਂਕਿ ਅੱਜ ਵੀ ਤੁਸੀਂ ਵੇਖ ਲਓ, ਜਿਹੜੀਆਂ ਪੁਰਾਤਨ ਸਾਡੇ ਬਜ਼ੁਰਗ ਨੇ, ਸਾਡੀਆਂ ਮਾਈਆਂ ਨੇ, ਉਹਨਾਂ ਨੂੰ ਜੇ ਕੋਈ ਬਾਬਾ ਕੋਈ ਕਹਿ ਗੱਲ ਕਹਿ ਦੇਵੇ ਵੀ ਮਾਤਾ ਤੂੰ ਆਹ ਕੁਝ ਕਰ ਲੈ ਵੀ, ਉਹ ਮੰਨ ਲੈਂਦੇ ਨੇ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਨੇ, ਮਾਈਆਂ ਨੇ ਸਾਡੀਆਂ ਬੜੀਆਂ ਭੋਲੀਆਂ ਨੇ। ਤੇ ਇਸੇ ਤਰ੍ਹਾਂ ਇਹਨਾਂ ਕਾਜ਼ੀਆਂ ਦੇ ਨਾਲ, ਇਹਨਾਂ ਮੁੱਲਾਂ ਦੇ ਨਾਲ, ਇਹਨਾਂ ਪੰਡਤਾਂ ਦੇ ਨਾਲ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਮਿਲਾਪ ਹੋਇਆ। ਤੇ ਉਹ ਐਸਾ ਮਿਲਾਪ ਹੋਇਆ ਜਿਹੜਾ ਪੂਰੇ ਸਮੁੱਚੇ ਜਗਤ ਦੇ ਵਿੱਚ ਜਿਹਨੇ ਐਸਾ ਚਾਨਣ ਕੀਤਾ, ਜਿਹੜਾ ਅਸੀਂ ਹਰ ਅੱਜ ਘਰ ਦੇ ਵਿੱਚ, ਹਰ ਗੁਰੂ ਘਰ ਦੇ ਵਿੱਚ, ਸਮੁੱਚੇ ਜਗਤ ਦੇ ਵਿੱਚ ਅਸੀਂ ਰੋਜ਼ਾਨਾ ਸੁਣਦੇ ਹਾਂ, ਅੱਜ ਸੁਣ ਰਹੇ ਹਾਂ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਆਓ ਆਪਾਂ ਇਹ ਸ਼ਬਦ ਗੁਰੂ ਦੀ ਉਸਤਤ ਦੇ ਵਿੱਚ ਗਾਇਨ ਕਰੀਏ, ਫਿਰ ਆਪਾਂ ਸਮਾਪਤੀ ਵੱਲ ਜਾਂਦੇ ਹਾਂ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ। ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ। ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ। ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ, ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ। ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ, ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ।
ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੀਆਂ ਸਮੁੱਚੀ ਸੰਗਤ, ਸਿੱਖ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਹੋਵਣ। ਅਸੀਂ ਯਤਨ ਕਰੀਏ, ਅਸੀਂ ਕੋਸ਼ਿਸ਼ ਕਰੀਏ ਕਿ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਧੰਨ ਗੁਰੂ ਨਾਨਕ ਸਾਹਿਬ ਨੂੰ ਚੇਤੇ ਕਰਦਿਆਂ ਹੋਇਆਂ, ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਅਸੀਂ ਉਹਨਾਂ ਦੀ ਬਾਣੀ ਜਪਜੀ ਸਾਹਿਬ ਜੀ ਦੇ ਨਾਲ ਜੁੜ ਜਾਈਏ। ਜਪਜੀ ਸਾਹਿਬ ਪੜ੍ਹੀਏ, ਗੁਰਮੰਤਰ ਦਾ ਜਪ ਕਰੀਏ, ਮੂਲ ਮੰਤਰ ਦਾ ਜਪ ਕਰੀਏ, ਆਪਣੀ ਜ਼ਿੰਦਗੀ ਦੇ ਵਿੱਚ ਚਾਨਣ ਲਿਆਈਏ, ਜਿਹੜਾ ਚਾਨਣ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਸਮੁੱਚੇ ਜਗਤ ਦੇ ਵਿੱਚ ਲਿਆਉਣ ਦਾ ਯਤਨ ਕੀਤਾ ਹੈ। ਤੇ ਅਸੀਂ ਉਸ ਗੁਰੂ ਪੈਗੰਬਰ ਦੀ ਕੁਲ ਦੇ ਵਿੱਚੋਂ ਆ, ਅਸੀਂ ਉਸ ਪਾਤਸ਼ਾਹ ਜੀ ਦੇ ਸੰਗ ਦੇ ਵਿੱਚੋਂ ਆ, ਅਸੀਂ ਉਹਨਾਂ ਦੀ ਗੋਦ ਦੇ ਵਿੱਚ ਬੈਠ ਕੇ ਆਨੰਦ ਲੈਂਦੇ ਹਾਂ ਤੇ ਜ਼ਿੰਦਗੀ ਦੇ ਵਿੱਚ ਉਹਨਾਂ ਦੀ ਸੰਗਤ ਕਰਦਿਆਂ ਹੋਇਆਂ, ਸਾਧੂਆਂ ਦੀ ਸੰਗਤ ਕਰਦਿਆਂ ਹੋਇਆਂ, ਗੁਰੂ ਦੇ ਪਿਆਰਿਆਂ ਦੀ ਸੰਗਤ ਕਰਦਿਆਂ ਹੋਇਆਂ ਆਪਣੀ ਜ਼ਿੰਦਗੀ ਦੇ ਵਿੱਚ ਐਸੀ ਕਮਾਈ ਕਰੀਏ ਜਿਹੜੀ ਕਮਾਈ ਧੰਨ ਬਾਬਾ ਅਤਰ ਸਿੰਘ ਵਰਗੇ ਸਾਧੂਆਂ ਨੇ ਕੀਤੀ। ਮੈਂ ਬੜੀ ਵਾਰੀ ਬੇਨਤੀ ਕੀਤੀ ਹੈ ਵੀ ਧੰਨ ਬਾਬਾ ਅਤਰ ਸਿੰਘ ਜੀ ਐਸੇ ਸਤਪੁਰਸ਼ ਹੋਏ ਨੇ ਜਿਨ੍ਹਾਂ ਨੂੰ ਪੂਰੇ ਵਰਲਡ ਦੇ ਵਿੱਚ ਚੇਤੇ ਕੀਤਾ ਜਾਂਦਾ ਆ, ਜਿਨ੍ਹਾਂ ਨੇ ਸਾਡੇ ਪੰਜਾਬ ਦੇ ਵਿੱਚ, ਸਾਡੇ ਮਾਲਵੇ ਦੇ ਇਲਾਕੇ ਦੇ ਵਿੱਚ ਇਸਤਰੀ ਜਾਤੀ ਨੂੰ, ਸਾਡੀਆਂ ਧੀਆਂ ਨੂੰ ਪਹਿਲ ਦੇ ਆਧਾਰ ਦੇ ਉੱਪਰ ਸਭ ਤੋਂ ਪਹਿਲਾਂ ਸਕੂਲ ਬਣਾਇਆ ਗਿਆ, ਜਿਹੜੇ ਸਕੂਲ ਦੇ ਵਿੱਚ ਸਭ ਤੋਂ ਪਹਿਲ ਸਾਡੀ ਧੀਆਂ ਨੂੰ ਦਿੱਤੀ ਕਿ ਸਾਡੀਆਂ ਸਾਡੇ ਸਮਾਜ ਦੀਆਂ ਧੀਆਂ ਪੜ੍ਹ ਲਿਖ ਕੇ ਸਾਡੇ ਸਮਾਜ ਦਾ, ਸਾਡੇ ਪੰਜਾਬ ਦਾ, ਸਾਡੇ ਇਲਾਕੇ ਦਾ ਨਾਮ ਰੋਸ਼ਨ ਕਰਨ। ਤੇ ਇਹੀ ਵਿਚਾਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਹੁਤਾਤ ਪਹਿਲਾਂ, ਤਕਰੀਬਨ ਸਾਢੇ ਪੰਜ ਸੌ ਸਾਲ ਤੋਂ ਪਹਿਲਾਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਚਨ ਕੀਤਾ, ਸੋ ਕਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਹਿੰਦੇ ਜਿਹੜੀ ਇਸਤਰੀ ਦੀ ਤੁਸੀਂ, ਜਿਹਨੂੰ ਤੁਸੀਂ ਪੈਰ ਦੀ ਜੁੱਤੀ ਆਖਦੇ ਹੋ, ਉਹ ਇਸਤਰੀ ਅਜਿਹੀ ਨਹੀਂ, ਉਹਨੇ ਤੇ ਵੱਡੇ ਵੱਡੇ ਪੈਗੰਬਰਾਂ ਨੂੰ ਜਨਮ ਦਿੱਤਾ, ਰਾਜਿਆਂ ਨੂੰ ਜਨਮ ਦਿੱਤਾ। ਕਿਉਂਕਿ ਇੱਕ ਐਸੀ ਇਸਤਰੀ ਉਹ ਹੈ ਜਿਹੜੀ ਇਸਤਰੀ ਦੀ ਕੁੱਖੋਂ ਧੰਨ ਗੁਰੂ ਨਾਨਕ ਸਾਹਿਬ ਨੇ ਜਨਮ ਲਿਆ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਇਸ ਗੱਲ ਨੂੰ ਪ੍ਰਤੱਖ ਕੀਤਾ ਕਿ ਜਿਹੜੇ ਰਾਜਿਆਂ ਦੇ ਤੁਸੀਂ ਹੁਕਮ ਦੇ ਵਿੱਚ ਰਹਿੰਦੇ ਹੋ, ਜਿਹੜੇ ਪੈਗੰਬਰਾਂ ਦੇ, ਜਿਹੜੇ ਗੁਰੂਆਂ ਨੂੰ ਤੁਸੀਂ ਪੂਜਦੇ ਹੋ, ਜਿਹੜੇ ਸਾਧੂਆਂ ਦਾ ਤੁਸੀਂ ਸੰਗ ਕਰਦੇ ਹੋ, ਉਹ ਸਾਧੂਆਂ ਨੇ ਇੱਕ ਔਰਤ ਦੀ ਕੁੱਖ ਦੇ ਵਿੱਚੋਂ ਜਨਮ ਲਿਆ। ਤੇ ਇਸੇ ਤਰ੍ਹਾਂ ਜਦੋਂ ਇਤਿਹਾਸ ਨੂੰ ਫਰੋਲਦੇ ਹਾਂ, ਇਤਿਹਾਸ ਨੂੰ ਵੇਖਦਿਆਂ ਹੋਇਆਂ ਅੱਜ ਵਾਲੇ ਦਿਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਬੜੀ ਰੌਣਕ ਲੱਗੀ ਹੋਈ ਹੈ।
ਤੇ ਦਾਈ ਦੌਲਤਾ ਕਹਿੰਦੀ, ਮੈਨੂੰ ਜਿਹੜੀ ਚੀਜ਼ ਦੀ ਲੋੜ ਹੈ ਮੈਨੂੰ ਤੁਸੀਂ ਦੇ ਦੇਵੋਗੇ? ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਤਾ ਨੇ ਕਿਹਾ, ਜੋ ਕੁਝ ਤੁਸੀਂ ਮੰਗਣਾ ਹੈ ਅੱਜ ਮੰਗ ਲਓ, ਸਾਡੇ ਘਰ ਦੇ ਵਿੱਚ ਪੁੱਤ ਦੀ ਦਾਤ ਹੋਈ ਹੈ, ਜੋ ਕੁਝ ਤੁਸੀਂ ਮੰਗਣਾ ਚਾਹੁੰਦੇ ਹੋ ਮੰਗ ਲਓ। ਬੜੀ ਖੁਸ਼ ਹੋਈ। ਤੇ ਜਿਹੜੇ ਵੀ ਇਲਾਕੇ ਦੇ ਆਂਢ ਗੁਆਂਢ ਦੇ ਮੁਹੱਲੇ ਦੇ ਲੋਕ ਆਏ ਸੀ, ਸਾਰਿਆਂ ਨੂੰ ਬੁਲਾਵਾ ਦਿੱਤਾ ਕਿ ਭਾਈ ਤੁਸੀਂ ਸਾਡੇ ਘਰ ਦੇ ਵਿੱਚ ਆਓ, ਕਿਉਂਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਤਾ ਮਹਿਤਾ ਕਾਲੂ ਜੀ ਇਹ ਉਸ ਸਮੇਂ ਦੇ ਸਰਕਾਰਾਂ ਦੇ ਵਿੱਚ ਪਟਵਾਰੀ ਸਨ, ਜਿਨ੍ਹਾਂ ਦਾ ਬਹੁਤ ਬੋਲਬਾਲਾ ਸੀ। ਤੇ ਉਹਨਾਂ ਨੂੰ ਕਿਹਾ ਵੀ ਜਿਹੜੇ ਵੀ ਲੋਕ, ਜਿਹੜੇ ਵੀ ਭੋਲੇ ਭਾਲੇ ਲੋਕ ਜਿਨ੍ਹਾਂ ਦਾ ਸਰਦਾ ਵਰਦਾ ਨਹੀਂ, ਜਿਨ੍ਹਾਂ ਦੇ ਕੁਝ ਖਾਣ ਨੂੰ ਨਹੀਂ ਹੈ, ਹੰਢਾਉਣ ਨੂੰ ਨਹੀਂ ਹੈ, ਪਾਉਣ ਨੂੰ ਨਹੀਂ ਹੈ, ਉਹ ਸਾਡੇ ਕੋਲੇ ਆ ਸਕਦਾ ਹੈ। ਸਾਡੀ ਖੁਸ਼ੀ ਦੇ ਵਿੱਚ ਅੱਜ ਅਸੀਂ ਸਾਰੇ ਮੁਹੱਲੇ ਦੇ ਲੋਕਾਂ ਨੂੰ ਖੁਸ਼ੀ ਜਤਾਉਣਾ ਚਾਹੁੰਦੇ ਹਾਂ। ਮੈਂ ਬੇਨਤੀ ਕੀਤੀ ਵੀ ਜਦੋਂ ਕਿਸੇ ਘਰ ਦੇ ਵਿੱਚ ਕੋਈ ਪੁੱਤ ਜਨਮ ਲੈਂਦਾ ਹੈ ਨਾ, ਤੇ ਪਰਿਵਾਰ ਦੀ ਜਿਹੜੀ ਖੁਸ਼ੀ ਹੁੰਦੀ ਹੈ ਉਹਨਾਂ ਤੋਂ ਚੱਕੀ ਨਹੀਂ ਜਾਂਦੀ, ਖੁਸ਼ੀ ਦਾ ਭਾਰ ਇੰਨਾ ਹੋ ਜਾਂਦਾ। ਤੇ ਐਸੇ ਤਰ੍ਹਾਂ ਉਸ ਸਮਾਜ ਦੇ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਤਾ ਤੋਂ, ਉਹਨਾਂ ਦੀ ਮਾਤਾ ਤੋਂ ਖੁਸ਼ੀ ਨਹੀਂ ਚੱਕੀ ਗਈ। ਤੇ ਦਾਈ ਦੌਲਤਾ ਕਹਿੰਦੀ ਵੀ ਮੈਂ ਬੜੇ ਬੱਚਿਆਂ ਦੇ ਜਨਮ ਦਵਾਏ, ਜਨਮ ਤੇ ਬੜੇ ਬੱਚਿਆਂ ਦੇ ਦਵਾਏ, ਪਰ ਇਹ ਐਸਾ ਬੱਚਾ ਹੋਇਆ ਜਿਹਨੂੰ ਵੇਖਦਿਆਂ ਹੋਇਆਂ ਮੇਰਾ ਤਨ ਮੇਰਾ ਮਨ ਸਾਰਾ ਠੰਡਾ ਹੋ ਗਿਆ। ਐਸੀ ਰੌਸ਼ਨੀ ਲੈ ਕੇ ਤੁਹਾਡਾ ਪੁੱਤਰ ਆਇਆ ਆ। ਤੇ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਲੋਕ ਆਉਂਦੇ ਨੇ ਨਾ, ਆਮ ਕਰਕੇ ਜਦੋਂ ਅੱਜ ਵੀ ਕਿਸੇ ਘਰ ਦੇ ਵਿੱਚ ਪੁੱਤਰ ਦਾ ਮੂੰਹ ਵੇਖਿਆ ਜਾਂਦਾ ਹੈ, ਸ਼ਗਨ ਦੇ ਤੌਰ ਤੇ ਕੁਝ ਕੁ ਪੈਸੇ ਉਹ ਭੇਟਾਵਾਂ ਦਿੰਦੇ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਦੋਂ ਵੇਖਣ ਆਉਂਦੇ ਨੇ, ਰਾਜ ਦਰਬਾਰ ਦੇ ਕੁਝ ਕੁ ਵੱਡੇ ਅਹੁਦੇਦਾਰ ਆਉਂਦੇ ਨੇ, ਕਿਉਂਕਿ ਉਹਨਾਂ ਦੇ ਪਿਤਾ ਦੇ ਨਾਲ ਉਹ ਕੰਮ ਕਰਦੇ ਸੀ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਲੋਕ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਖ ਨੂੰ ਤੱਕਣ ਆਉਂਦੇ ਨੇ ਤੇ ਪ੍ਰਸੰਨ ਹੁੰਦੇ ਨੇ, ਸਕੂਨ ਆਉਂਦਾ ਆ। ਮੈਂ ਬੇਨਤੀ ਕਰਾਂ ਵੀ ਜਦੋਂ ਆਪਾਂ ਸਾਰੇ ਗੁਰੂ ਘਰ ਆਉਣੇ ਆ, ਬਹੁਤਾਤ ਗਿਣਤੀ ਦੇ ਵਿੱਚ ਇਹ ਸੁਣਨ ਨੂੰ ਮਿਲਦਾ ਹੈ, ਪੜ੍ਹਨ ਨੂੰ ਮਿਲਦਾ ਹੈ ਵੀ ਜਦੋਂ ਇੱਕ ਬੰਦਾ, ਇੱਕ ਇਨਸਾਨ ਆਪਣੇ ਗੁਰੂ ਦੇ ਕੋਲ ਜਾਂਦਾ ਹੈ, ਇੱਕ ਸਿੱਖ ਆਪਣੇ ਗੁਰੂ ਦੇ ਕੋਲ ਜਾਂਦਾ ਹੈ, ਇੱਕ ਮੁਸਲਮਾਨ ਆਪਣੇ ਪੈਗੰਬਰ ਦੇ ਕੋਲ ਜਾਂਦਾ ਆ, ਇਸੇ ਤਰ੍ਹਾਂ ਅਸੀਂ ਆਪਣੇ ਗੁਰੂ ਦੇ ਕੋਲ ਜਦੋਂ ਆਉਣੇ ਆ ਨਾ, ਗੁਰੂ ਘਰ ਆਉਣੇ ਆ, ਕੁਝ ਕੁ ਸਮਾਂ ਇੱਥੇ ਬੈਠ ਕੇ ਅਸੀਂ ਸਕੂਨ ਮਹਿਸੂਸ ਕਰਦੇ ਹਾਂ। ਜਿਹੜਾ ਸਕੂਨ ਅਸੀਂ ਇੱਥੇ ਬੈਠ ਕੇ ਮਹਿਸੂਸ ਕਰ ਰਹੇ ਹਾਂ, ਜੇ ਇਹ ਸਾਰੀ ਜ਼ਿੰਦਗੀ ਸਾਡੀ ਜ਼ਿੰਦਗੀ ਦੇ ਵਿੱਚ ਮਹਿਸੂਸ ਹੋਵੇ, ਪਰ ਸਾਨੂੰ ਯਤਨ ਕਰਨਾ ਪੈਣਾ, ਸਾਨੂੰ ਕੋਸ਼ਿਸ਼ ਕਰਨੀ ਪੈਣੀ ਹੈ। ਜਿਹੜਾ ਸਕੂਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਬੈਠ ਕੇ ਆ ਰਿਹਾ ਆ, ਇਹ ਆਨੰਦ ਸਾਡੀ ਜ਼ਿੰਦਗੀ ਦੇ ਵਿੱਚ ਸਦਾ ਰਵੇ ਤਾਂ ਸਾਨੂੰ ਗੁਰੂ ਪਿਆਰਿਓ ਯਤਨ ਕਰਨਾ ਪੈਣਾ ਹੈ, ਸਾਨੂੰ ਕੋਸ਼ਿਸ਼ ਕਰਨੀ ਪੈਣੀ ਹੈ। ਅਸੀਂ ਗੁਰੂ ਦੇ ਭੈ ਦੇ ਵਿੱਚ ਆ ਕੇ, ਗੁਰੂ ਦੇ ਪਿਆਰ ਦੇ ਵਿੱਚ ਭਿੱਜ ਕੇ, ਗੁਰੂ ਦੀ ਭਾਵਨਾ ਦੇ ਵਿੱਚ ਭਿੱਜ ਕੇ ਅਸੀਂ ਗੁਰੂ ਦੇ ਨਾਲ ਜੁੜੀਏ। ਗੁਰਬਾਣੀ ਨੂੰ ਜਦੋਂ ਸਾਨੂੰ ਸਮਾਂ ਲੱਗੇ ਅਸੀਂ ਗੁਰਬਾਣੀ ਨੂੰ ਪੜ੍ਹ ਲਈਏ। ਮੈਂ ਬੇਨਤੀ ਕਰਾਂ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜਿੰਨੀ ਵੀ ਗੁਰਬਾਣੀ ਲਿਖੀ ਹੈ, ਸਾਰੀ ਗੁਰਬਾਣੀ ਦਾ ਨਿਚੋੜ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਸਾਨੂੰ ਸਮਝਾਉਣਾ ਕੀਤਾ। ਤੁਸੀਂ ਜਪਜੀ ਸਾਹਿਬ ਦੀ ਬਾਣੀ ਨੂੰ ਪੜ੍ਹ ਲਿਓ, ਜਪਜੀ ਸਾਹਿਬ ਦੀ ਬਾਣੀ ਨੂੰ ਪੜ੍ਹ ਕੇ ਵਿਚਾਰ ਲਿਓ, ਤੁਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਝ ਸਕਦੇ ਹੋ। ਜਿਹੜੀ ਗੁਰੂ ਦੀ ਬਾਣੀ ਦੇ ਵਿੱਚ ਪੌੜੀ ਆਉਂਦੀ ਹੈ ਨਾ, ਇਹ ਪੌੜੀ ਦੇ ਵਿੱਚ ਸਾਨੂੰ ਸਮਝਾਉਣਾ ਕੀਤਾ ਵੀ ਜਿਹੜੀ ਪੌੜੀ ਤੁਸੀਂ ਜ਼ਿੰਦਗੀ ਦੇ ਵਿੱਚ ਹੋਰ ਪੌੜੀਆਂ ਨੇ, ਹੋਰ ਰਾਹ ਤੁਹਾਨੂੰ ਦਿਖਾਏ ਜਾਂਦੇ ਨੇ, ਇੱਕ ਪੌੜੀ ਸਾਨੂੰ ਗੁਰੂ ਦੀ ਬਾਣੀ ਦੇ ਵਿੱਚੋਂ ਮਿਲੀ, ਜਿਹੜੀ ਪੌੜੀ ਨੂੰ, ਜਿਹੜੇ ਸ਼ਬਦ ਨੂੰ, ਜਿਹੜੇ ਬੋਲ ਨੂੰ ਪੜ੍ਹ ਕੇ ਸਾਡੀ ਜ਼ਿੰਦਗੀ ਸਵਰ ਸਕਦੀ ਹੈ, ਤੇ ਉਹ ਸ਼ਬਦ ਨੂੰ ਸਾਨੂੰ ਪੜ੍ਹ ਲੈਣਾ ਚਾਹੀਦਾ ਹੈ, ਸਾਨੂੰ ਸਮਾਂ ਕੱਢ ਲੈਣਾ ਚਾਹੀਦਾ ਹੈ। ਤੇ ਜਿਹੜੇ ਤਿਉਹਾਰ ਅਸੀਂ ਮਨਾ ਰਹੇ ਹਾਂ, ਜਿਹੜੇ ਗੁਰਪੁਰਬ ਅਸੀਂ ਮਨਾ ਰਹੇ ਹਾਂ, ਇਹਨਾਂ ਦਾ ਮੰਨਣਾ, ਇਹਨਾਂ ਨੂੰ ਮਨਾਉਣਾ ਸਾਡਾ ਗੁਰੂ ਦੀ ਬਾਣੀ ਨੂੰ ਮੰਨਣਾ ਹੈ। ਤੇ ਹੁਣ ਸਮਝਣ ਦਾ ਯਤਨ ਕਰੀਏ। ਗੁਰੂ ਪਾਤਸ਼ਾਹ ਜੀ ਨੂੰ ਚੇਤੇ ਕੀਤਾ, ਪਿੱਛੇ ਦੀਵਾਲੀ ਲੰਘ ਕੇ ਗਈ, ਹੁਣ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਮੁੱਚੇ ਜਗਤ ਦੇ ਵਿੱਚ ਸਾਰੇ ਥਾਵਾਂ ਤੇ ਉੱਪਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਚੇਤੇ ਕਰ ਰਹੇ ਹਾਂ ਅਸੀਂ। ਪਰ ਜੇ ਅਸੀਂ ਯਤਨ ਕਰੀਏ, ਅਸੀਂ ਕੋਸ਼ਿਸ਼ ਕਰੀਏ, ਰੋਜ਼ਾਨਾ ਗੁਰੂ ਦੀ ਬਾਣੀ ਨੂੰ ਪੜ੍ਹਦੇ ਹਾਂ, ਜਪਜੀ ਸਾਹਿਬ ਦੀ ਬਾਣੀ ਨੂੰ ਅਸੀਂ ਘਰ ਦੇ ਵਿੱਚ ਪ੍ਰਕਾਸ਼ ਕਰੀਏ, ਪੜ੍ਹੀਏ, ਗੁਰਬਾਣੀ ਨੂੰ ਸੁਣੀਏ, ਤੇ ਫਿਰ ਪਤਾ ਲੱਗੇ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਹੈ ਕੌਣ ਸੀ। ਇਹ ਲਿਖਤ ਲਿਖੀ, ਇਹ ਸ਼ਬਦ ਬੋਲੇ, ਇਹ ਸ਼ਬਦਾਂ ਦੀ ਪਾਵਰ ਕਿੰਨੀ ਹੈ, ਇਹ ਉਹਨਾਂ ਨੂੰ ਪਤ- ਪਤਾ ਲੱਗਣਾ ਜਿਹੜੇ ਸ਼ਬਦਾਂ ਨੂੰ ਜਿਨ੍ਹਾਂ ਨੇ ਪੜ੍ਹਿਆ।
ਜਦੋਂ ਕਿਸੇ ਵਿਅਕਤੀ ਨੂੰ ਭੁੱਖ ਲੱਗੀ ਹੁੰਦੀ ਹੈ, ਉਹ ਪ੍ਰਸ਼ਾਦਾ ਪਾਣੀ ਛਕਦਾ ਆ ਤੇ ਉਹਦਾ ਢਿੱਡ ਭਰ ਜਾਂਦਾ ਆ। ਤੇ ਇਸੇ ਤਰ੍ਹਾਂ ਜਦੋਂ ਕਿਸੇ ਇਨਸਾਨ ਨੂੰ ਪਿਆਸ ਲੱਗੇ, ਪਾਣੀ ਪੀਂਦਾ ਆ। ਤੇ ਰੱਬ ਦੀ ਜਦੋਂ ਰੱਬ ਨਾਮ ਦੀ, ਧੰਨ ਬਾਬਾ ਅਤਰ ਸਿੰਘ ਜੀ ਆਪਣੇ ਦੀਵਾਨ ਦੇ ਵਿੱਚ ਇਹ ਬੇਨਤੀ ਕਰਿਆ ਕਰਦੇ ਸੀ, ਕਹਿੰਦੇ ਵੀ ਜਦੋਂ ਕਿਸੇ ਰੱਬੀ ਪੁਰਸ਼ ਨੂੰ ਰੱਬ ਦੇ ਨਾਮ ਦੀ ਭੁੱਖ ਲੱਗੇ ਨਾ, ਉਹ ਦੋਵੇਂ ਬੈਠ ਕੇ ਚੌਂਕੜਾ ਲਾ ਕੇ ਗੁਰੂ ਦੀ ਗੋਦ ਦੇ ਵਿੱਚ ਆ ਕੇ ਨਾਮ ਜਪਣ ਲੱਗ ਜਾਏ ਤੇ ਉਹਦੀ ਭੁੱਖ ਖਤਮ ਹੋ ਜਾਣੀ ਹੈ। ਪਰ ਜਿਹੜੀ ਸਾਡੀ ਮਨ ਦੀ ਭੁੱਖ ਹੈ, ਇਹ ਤੇ ਕਦੇ ਖਤਮ ਨਹੀਂ ਹੋ ਸਕਦੀ। ਪਰ ਅਸੀਂ ਯਤਨ ਕਰੀਏ, ਅਸੀਂ ਕੋਸ਼ਿਸ਼ ਕਰੀਏ, ਅਸੀਂ ਤਨ ਦੀ ਭੁੱਖ ਮਿਟਾਉਣ ਦੇ ਲਈ ਬੜੇ ਪਦਾਰਥ ਚੱਖਦੇ ਹਾਂ, ਤਨ ਦੀ ਪਿਆਸ ਮਿਟਾਉਣ ਦੇ ਲਈ ਬੜੇ ਪਦਾਰਥ ਪੀਂਦੇ ਹਾਂ, ਛਕਦੇ ਹਾਂ, ਪਰ ਕਦੇ ਮਨ ਦੀ ਭੁੱਖ ਨੂੰ ਅਸੀਂ ਕਦੇ ਨਹੀਂ ਵੇਖਿਆ। ਜਿਹੜੇ ਮਨ ਦੀ ਭੁੱਖ ਮਿਟਾਉਣ ਦੇ ਲਈ ਬੜੇ ਸਿੰਘ ਸ਼ਹੀਦ ਹੋਏ, ਜਿਨ੍ਹਾਂ ਨੂੰ ਅਸੀਂ ਅਰਦਾਸ ਦੇ ਵਿੱਚ ਚੇਤੇ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਈ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਉਹਨਾਂ ਨੂੰ ਅਸੀਂ ਚੇਤੇ ਕਰੀਏ ਕਿ ਉਹਨਾਂ ਨੂੰ ਕੇਵਲ ਤੇ ਕੇਵਲ ਨਾਮ ਦੀ ਭੁੱਖ ਸੀ। ਤਨ ਦੇ ਉੱਪਰ ਆਰਾ ਵੀ ਚੱਲ ਗਿਆ, ਪਰ ਜਿਹੜਾ ਮਨ ਹੈ ਨਾ, ਉਹ ਅਡੋਲ ਹੈ, ਉਹ ਅਕਾਲ ਪੁਰਖ ਦੇ ਵਿੱਚ ਮਿਲਿਆ ਹੋਇਆ ਹੈ। ਤੇ ਅਸੀਂ ਇਹ ਯਤਨ ਕਰੀਏ, ਅਸੀਂ ਇਹ ਕੋਸ਼ਿਸ਼ ਕਰੀਏ ਕਿ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰਬਾਣੀ ਨੂੰ ਪੜ੍ਹੀਏ, ਇੱਕ ਓੰਕਾਰ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਹੜਾ ਮੂਲ ਮੰਤਰ ਦਾ ਉਚਾਰਨ ਕੀਤਾ, ਇਸ ਮੂਲ ਦੇ ਆਧਾਰ ਦੇ ਵਿੱਚ ਬੜਾ ਕੁਝ ਛੁਪਿਆ ਆ। ਤੇ ਜਦੋਂ ਇੱਕ ਓੰਕਾਰ ਨੂੰ ਅਸੀਂ ਸ਼ਬਦੀ ਅਰਥਾਂ ਦੇ ਵਿੱਚ ਬਿਆਨ ਕਰਾਂਗੇ, ਸ਼ਬਦੀ ਅਰਥਾਂ ਦੇ ਵਿੱਚ ਉਹਨੂੰ ਪੜ੍ਹਾਂਗੇ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਇੱਕ ਓੰਕਾਰ, ਓੰਕਾਰ ਤੋਂ ਭਾਵ ਹੁੰਦਾ ਕੋਈ ਰੂਪ ਨਹੀਂ ਹੈ। ਜਿਹੜੇ ਇੱਕ ਓੰਕਾਰ ਦੀ, ਜਿਹੜੇ ਇੱਕ ਰੱਬ ਦੀ, ਜਿਹੜੇ ਇੱਕ ਅਕਾਲ ਪੁਰਖ ਦੀ, ਜਿਹੜੇ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੱਲ ਕੀਤੀ, ਵਡਿਆਈ ਕੀਤੀ, ਉਹ ਓੰਕਾਰ ਦਾ, ਅਕਾਲ ਪੁਰਖ ਵਾਹਿਗੁਰੂ ਦਾ ਕੋਈ ਰੂਪ ਨਹੀਂ, ਰੂਪ ਤੋਂ ਰਹਿਤ ਹੈ, ਅਕਾਲ ਮੂਰਤ ਹੈ। ਤੇ ਅਸੀਂ ਸਿੱਖ ਧਰਮ ਦੇ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਚੇਤੇ ਕਰ ਰਹੇ ਹਾਂ। ਤੇ ਉਹਨਾਂ ਨੇ ਕਿਹਾ ਇੱਕ ਓੰਕਾਰ, ਤੁਸੀਂ ਭਾਵੇਂ ਕਿਸੇ ਵੀ ਧਰਮ ਦੇ ਵਿੱਚ ਹੋਵੋ, ਕਿਸੇ ਵੀ ਸਮਾਜ ਦੇ ਵਿੱਚ ਰਹਿ ਰਹੇ ਹੋਵੋ, ਕਿਸੇ ਵੀ ਧਰਤੀ ਦੇ ਉੱਪਰ ਰਹਿ ਰਹੇ ਹੋਵੋ, ਕਿਸੇ ਵੀ ਜਗ੍ਹਾ ਦੇ ਉੱਪਰ ਰਹਿ ਰਹੇ ਹੋਵੋ, ਤੁਹਾਨੂੰ ਰੱਬ ਇੱਕ ਮਨਾਉਣਾ ਪਵੇਗਾ, ਸਾਨੂੰ ਗੁਰੂ ਇੱਕ ਲੱਭਣਾ ਪੈਣਾ ਹੈ।
ਮੈਂ ਬੇਨਤੀ ਕਰਾਂ, ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਲੈ ਕੇ ਤਕਰੀਬਨ ਤਕਰੀਬਨ ਢਾਈ ਤਿੰਨ ਵਜੇ ਤੋਂ ਸਪੀਕਰ ਜਿਹੜਾ ਉਹ ਚੱਲ ਪੈਂਦਾ ਹੈ। ਗੁਰੂ ਦੇ ਵਜ਼ੀਰ ਗੁਰੂ ਦੀ ਬਾਣੀ ਦੀ ਪੜ੍ਹਦੇ ਨੇ, ਗੁਰਬਾਣੀ ਸਾਡੇ ਮੁਹੱਲਿਆਂ ਦੇ ਵਿੱਚ, ਸਾਡੇ ਨਗਰਾਂ ਦੇ ਵਿੱਚ ਸੁਣਾਉਂਦੇ ਨੇ। ਪਰ ਪਿੱਛੇ ਇੱਕ ਗੁਰਮਤਿ ਸਮਾਗਮ ਹੋਇਆ ਸੀ, ਉੱਥੇ ਇੱਕ ਵਿਚਾਰ ਚੱਲੀ। ਉਹ ਕਹਿੰਦੇ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਕਰੀਬਨ ਤਕਰੀਬਨ ਉਹਨਾਂ ਦੀ ਪਚੱਤਰ ਸਾਲ ਦੀ ਉਮਰ ਸੀ, ਚਾਰ ਉਦਾਸੀਆਂ ਕੀਤੀਆਂ ਤੇ ਉਹ ਵਿਦਵਾਨ ਜਿਨ੍ਹਾਂ ਦੀ ਵਿਚਾਰ ਆਪਣ ਦੇ ਵਿੱਚ ਵਿਚਾਰ ਕਰ ਰਹੇ ਸੀ, ਕਹਿੰਦੇ ਉਹਨਾਂ ਨੂੰ ਕੀ ਲੋੜ ਪਈ ਸੀ? ਧੰਨ ਗੁਰੂ ਨਾਨਕ ਪਾਤਸ਼ਾਹ ਜੀ ਠੱਗ ਦੇ ਘਰੇ ਗਏ, ਗਰੀਬ ਦੇ ਘਰੇ ਗਏ, ਰਾਜੇ ਦੇ ਕੋਲ ਗਏ, ਭਿਖਾਰੀ ਦੇ ਕੋਲ ਗਏ। ਸਮੁੱਚੇ ਜਗਤ ਦੇ ਵਿੱਚ ਕਿੰਨੇ ਵੀ ਧਰਮੀ ਬੰਦੇ ਨੇ, ਸਮਾਜ ਦੇ ਲੋਕ ਨੇ, ਸਾਰਿਆਂ ਦੇ ਕੋਲ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਖੁਦ ਚੱਲ ਕੇ ਗਏ। ਤੇ ਅੱਜ ਸਾਡੇ ਘਰਾਂ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ, ਸਾਡੇ ਨਗਰਾਂ ਦੇ ਵਿੱਚ ਸਪੀਕਰਾਂ ਦੀ ਆਵਾਜ਼ ਬੜੀ ਹੈ। ਤੇ ਇਹ ਗੱਲ ਬੜੀ ਅਫਸੋਸ ਦੇ ਨਾਲ ਕਹਿਣੀ ਪੈਂਦੀ ਵੀ ਸਾਡੇ ਜਿਹੜੇ ਜਿਨ੍ਹਾਂ ਦੇ ਗੁਰੂ ਘਰਾਂ ਦੇ ਕੋਲ ਘਰ ਹੁੰਦੇ ਨੇ ਨਾ, ਉਹ ਬਾਬਾ ਜੀ ਨੂੰ ਕਹਿਣਗੇ ਵੀ ਜਿਹੜੇ ਗੁਰੂ ਘਰ ਦਾ ਸਪੀਕਰ ਹੈ ਉਹਦੀ ਆਵਾਜ਼ ਘਟਾ ਦਿਓ। ਜਿਹੜੀ ਵਿੱਦਿਆ ਤੁਹਾਨੂੰ ਰਹਿੰਦੀ ਦੁਨੀਆ ਤੱਕ ਰਹਿਣੀ ਚਾਹੀਦੀ ਹੈ, ਜਿਹੜੀ ਵਿੱਦਿਆ ਦਾ ਕੋਈ ਫੀਸ ਨਹੀਂ ਲੱਗਦੀ, ਜਿਹੜੀ ਵਿੱਦਿਆ ਤੁਸੀਂ ਆਪਣੀ ਕਿਰਦਾਰ ਦੇ ਵਿੱਚ ਰਹਿ ਕੇ ਗੁਰੂ ਦੇ ਕੋਲ ਦੇ ਆ ਕੇ ਜਿਹੜੀ ਵਿੱਦਿਆ ਤੁਸੀਂ ਹਾਸਲ ਕਰ ਸਕਦੇ ਹੋ, ਜਿਹੜੀ ਵਿੱਦਿਆ, ਜਿਹੜੀ ਗੁਰੂ ਦੀ ਬਾਣੀ ਪੜ੍ਹ ਕੇ ਤੁਹਾਡੀ ਜ਼ਿੰਦਗੀ ਸਵਰ ਸਕਦੀ ਹੈ, ਉਹ ਵਿੱਦਿਆ ਨੂੰ ਤੁਸੀਂ ਰੋਕ ਰਹੇ ਹੋ।